ਇੱਥੇ ਬੱਚਿਆਂ ਨੂੰ ਜਿਹੜੇ ਆਰਮ ਫੋਰਸ ਦੇ ਵਿੱਚ ਜਾਣਾ ਚਾਹੁੰਦੇ ਨੇ, ਪੁਲਿਸ ਜਾਣਾ ਚਾਹੁੰਦੇ ਨੇ, ਸੀਆਰਪੀਐਫ ਜਾਣਾ ਚਾਹੁੰਦੇ ਨੇ, ਇੱਥੇ ਉਹਨਾਂ ਦੀ ਟ੍ਰੇਨਿੰਗ ਹੋਊਗੀ ਔਰ ਫ੍ਰੀ ਆਫ ਕਾਸਟ ਟ੍ਰੇਨਿੰਗ ਹੋਊਗੀ। ਸ਼ਾਨਦਾਰ ਇੱਕ ਟਰੈਕ ਬਣੂਗਾ, ਹੋਸਟਲ ਬਣੂਗਾ, ਵਾਲੀਬਾਲ ਕੋਰਟ ਹੋਊਗਾ, ਟੈਨਿਸ ਕੋਰਟ ਹੋਊਗਾ, ਉਹਦੇ ਵਿੱਚ ਸ਼ੂਟਿੰਗ ਰੇਂਜ ਹੋਊਗੀ ਤੇ ਐਡਮਿਨ ਬਲਾਕ ਹੋਊਗਾ।
ਜਿਹੜੇ ਉੱਧਰ ਸਾਈਡ ਤੇ ਹੋ ਦੋਵੇਂ ਜਾਣੇ ਤੁਸੀਂ।
ਸੋ ਮਤਲਬ ਇੱਥੇ ਜਿਹੜਾ ਬੱਚਾ ਆ ਗਿਆ, ਸਾਲ 'ਚ 1200 ਬੱਚੇ ਦੀ ਕਪੈਸਿਟੀ ਹੈ, 1200 ਬੱਚੇ ਜਿਹੜੇ ਆ ਗਏ ਉਹ ਇੱਥੋਂ ਟ੍ਰੇਨਿੰਗ ਲੈ ਕੇ ਆਪਣੇ ਆਪਣੇ ਰੋਜ਼ਗਾਰ ਤੇ ਲੱਗਣਗੇ। ਸੋ ਇਹ ਪਹਿਲਾਂ ਬਿਲਕੁਲ ਠੱਪ ਪਿਆ ਸੀ ਪ੍ਰੋਜੈਕਟ, ਉਹਨੇ ਦੁਬਾਰਾ ਸ਼ੁਰੂ ਕੀਤਾ। 28 ਕਰੋੜ ਉੱਪਰ ਲਾਗਤ ਹੈ ਜੀ। ਤੇ ਖੀੜੀ ਪਿੰਡ ਸੰਗਰੂਰ ਦੇ ਬਿਲਕੁਲ ਜੜ੍ਹਾਂ 'ਚ ਹੈ ਤੇ ਇਤਿਹਾਸਕ ਪਿੰਡ ਹੈ ਤੇ ਅਸੀਂ ਇਸੇ ਕਰਕੇ ਇਸ ਪਿੰਡ ਨੂੰ ਚੁਣਿਆ ਤਾਂ ਕਿ ਸੰਗਰੂਰ ਦੇ ਸ਼ਹਿਰ ਦੇ ਨੇੜੇ ਵੀ ਰਵੇ ਤੇ ਇੱਥੇ ਬੱਚਿਆਂ ਨੂੰ ਜਿਹੜਾ ਟ੍ਰੇਨਿੰਗ ਵੀ ਉਸ ਲੈਵਲ ਦੀ ਮਿਲੇ ਜਿੱਥੇ ਉਹ ਬੱਚੇ ਜਿਹੜੇ ਨੇ ਆਪਣਾ ਕਰੀਅਰ ਆਰਮਡ ਫੋਰਸ ਦੇ ਵਿੱਚ, ਪੁਲਿਸ ਦੇ ਵਿੱਚ, ਫੌਜ ਦੇ ਵਿੱਚ ਬਣਾ ਸਕਣ।
ਸਰ, ਹੋਸਟਲ ਦੀ ਵਿਵਸਥਾ ਕੀਤੀ ਜਾਊਗੀ?
ਹਾਂ, ਹੈਗੀ ਹੋਸਟਲ ਹੈ ਔਰ ਬਿਲਕੁਲ ਟੋਟਲੀ ਸਭ ਕੁਝ ਫ੍ਰੀ ਹੈ। ਡਰੋਨ ਦੀ ਟ੍ਰੇਨਿੰਗ, ਇਹ ਉਹ ਸਭ ਕੁਝ ਮਿਲੂਗਾ ਉਹਨਾਂ ਨੂੰ ਉੱਥੇ ਤੇ ਬਸ ਜਦੋਂ ਸ਼ੁਰੂ ਹੋ ਗਿਆ ਉਸ ਤੋਂ ਬਾਅਦ ਫਿਰ ਆਵਾਂਗੇ ਆਪਾਂ ਇੱਥੇ।